ਨਸ਼ੇ ਦੀ ওভারਡੋਸ ਨਾਲ ਮਿਸਰ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਉਥੇ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਸੀਂ ਪੁਲਿਸ ਕੋਲੋਂ ਕੋਈ ਸ਼ਿਕਾਇਤ ਅਰਜ਼ ਨਹੀਂ ਕਰਵਾਉਣੀ ਪੋਸਟ ਮਾਤਮ ਦੇ ਨਾਮ ਉੱਤੇ ਸਿਰਫ ਆਸ਼ਵਾਸਨ ਹੀ ਦਿੱਤਾ ਜਾਂਦਾ ਜਿੱਥੇ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੋਧ ਮੋਹਮ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਉੱਥੇ ਹੀ ਨਸ਼ਾ ਤਸਕਰਾਂ ਦੇ ਘਾਰ ਢਾਏ ਜਾ ਰਹੇ ਹਨ ਅਤੇ ਨਸ਼ਾ ਵੀ ਬ੍ਰਾਮਣ ਕੀਤਾ ਜਾ ਰਿਹਾ ਉੱਥੇ ਹੀ ਦੂਸਰੇ ਪਾਸੇ ਅਮ੍ਰਿਤਸਰ ਦੇ ਵਿੱਚ ਇੱਕ ਵਾਰ ਫੇਰ ਨਸ਼ੇ ਦੀ ਓਵਰਡੋਸ ਨਾਲ ਇੱਕ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਇਹ ਮਾਮਲਾ ਅਮ੍ਰਿਤਸਰ ਦੇ ਤਪਈ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕੇ ਜਤਿੰਦਰ ਸਿੰਘ ਨਾਮਕ ਨੌਜਵਾਨ ਦੀ ਨਸ਼ੇ ਦੀ ਓਵਰਡੋਸ ਨਾਲ ਮੌਤ ਹੋ ਗਈ ਉੱਥੇ ਹੀ ਇਲਾਕਾ ਵਾਸੀਆਂ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਤਿੰਦਰ ਸਿੰਘ ਆਪਣੇ ਪਿੱਛੇ ਦੋ ਬੱਚੇ ਅਤੇ ਆਪਣੀ ਪਤਨੀ ਨੂੰ ਛੱਡ ਗਿਆ ਇਸ ਤੋਂ ਰਵਾ ਉਹਨਾਂ ਦਾ ਹੋਰ ਕੀ ਕਹਿਣਾ ਆਓ ਸੁਣਦੇ ਹਾਂ ਮੈਂ ਪਿੰਡ ਟਪਈ ਨਾਂ ਮੇਰਾ ਕਸ਼ਮੀਰ ਸਿੰਘ ਹਾਂਜੀ ਕੀ ਘਟਨਾ ਜੀ ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ ਛੋਟਾ ਭਰਾ ਸੀ ਮੇਰਾ ਜੀ ਹਾਂਜੀ ਕਿੰਨੀ ਉਮਰ ਸੀ ਇਹਦੀ ਉਮਰ ਇਹਦੀ 25 26 ਸਾਲ ਲੱਗ ਜੇ ਛੋਟੇ ਛੋਟੇ ਦੋ ਬੱਚੇ ਆ ਭਾਈ ਕੌਣ ਇਹਨਾਂ ਨੂੰ ਸੰਭੇਗਾ ਇੰਨਾ ਛਾਗ ਲੋਕੀ ਕਹਿੰਦੇ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੋਂ ਬੰਦ ਹੋਇਆ ਟ ਭਾਈ ਜੀ ਜੇ ਸ਼ਰਿਆਂ ਬੇ ਕਰਿਆ ਭਾਈ ਜੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਉਹਦੀ ਡੈੱਥ ਹੋਈ ਪਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੈਗਾ ਕਿ ਇਹ ਦਾਦਾ ਮੁੰਡਾ ਤੁਹਾਡਾ ਅਭੀ ਇਹਦਾ ਨਾਮ ਹੈ ਕਿ ਦਾਦਾ ਦਾ ਪੂਰਾ ਹੋ ਗਿਆ ਕਿਹੜਾ ਨਸ਼ਾ ਕਿਹੜਾ ਕਰਦਾ ਭਾਈ ਵਾਇਰ ਚਿੱਟਾ ਹੀ ਪਿੰਦਾ ਸੀ ਲੋਕੀ ਕਹਿੰਦੇ ਚਿੱਟਾ ਟਪ ਬੰਦ ਹੋ ਗਿਆ ਬੰਦ ਹੋ ਗਿਆ ਕਿੱਥੇ ਬੰਦ ਹੋ ਗਿਆ ਸਾਰਾ ਹਜੇ ਟਪਈ ਜਿੱਥੇ ਸ਼ਰਿਆਂ ਵੇਚ ਰਿਆ ਭਾਜੀ ਤੇ ਪੁਲਸ ਨੂੰ ਕੋਈ ਕੰਪਲੀਟ ਕੀਤੀ ਪੁਲਸ ਭਾਜੀ ਮਹੀਨੇ ਲੈ ਕੇ ਜਾਂਦੀ ਐ ਤੂੰ ਪੁਲਸ ਤੇ ਸ਼ਰਿਆਂ ਕਹਿੰਦੇ ਪੁਲਸ ਸਾਡੀ ਐ ਚਿੱਟੇ ਵੇਚਣ ਵਾਲੇ ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਸ ਕੋਈ ਨਹੀਂ ਆਈ ਭਾਜੀ ਇਹ ਵੀ ਮੰਗ ਕੇ ਕਰਦੇ ਪ੍ਰਸ਼ਾਸਨ ਮੰਗ ਬੱਚੇ ਛੋਟੇ ਛੋਟੇ ਇਹਨਾਂ ਦੇ ਕੀ ਉਹਨਾਂ ਚਿੱਟੇ ਦਾ ਕਹਿ ਸਕਦੇ ਦਾ ਮੰਨ ਲਓ ਉਹਨਾਂ ਦੇ ਕੋਠੀਆਂ ਪਈ ਜਾਂਦੇ ਚਿੱਟਾ ਵੇਜ ਵੇਜ ਕੇ ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ ਮਾਂ-ਵਾਪਾ ਵਿਚਾਰੀ ਘਰਾਂ ਦੇ ਕੰਮ ਕਰਦੀ ਆ ਬੱਚੇ ਪਾਲਦੀ ਆ ਜੀ ਮੇਰਾ ਨਾਮ ਲਵਦੀਪ ਸਿੰਘ ਆ ਸਰ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਕਿੱਥੋਂ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਾਲ ওভারਡੋਜ਼ ਦਾ ਮੌਤਾ ਹੀ ਹੈ ਦੇਖੋ ਜੀ ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ ਇਹ ਵਾਰਡ ਨੰਬਰ 72 ਪਿੰਡਟ ਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ ਕਾਫੀ ਮਿਹਨਤੀ ਹੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਹੀ ਏ ਅਸੀਂ ਜਿੱਥੋਂ ਤੱਕ ਜਾਣਦੇ ਆ ਇਹ ਕੁਝ ਸਮੇਂ ਤੋਂ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫਿਰ ਇਹ ਹੌਲੀ ਹੌਲੀ ਇਤਰਾ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੇ ਪਤਨੀ ਸੀ ਉਹ ਵਿਚਾਰੀ ਕੰਮ ਕਰਦੀ ਸੀ ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਨੇ ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਸੀ ਇਹ ਸਾਡੇ ਮੁਤਾਬਕ ਤੇ ਜਿਹੜਾ ਵਾ 3-4 ਸਾਲ ਤੋਂ ਪੈ ਗਿਆ ਪਹਿਲਾਂ ਤਾਂ ਚਲੋ ਬੀੜੀ-ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਟੇ ਵਾਲਾ ਤੇ ਟੀਕੇ ਵਾਲਾ ਇਹ 2-3 ਸਾਲ ਤੋਂ ਕਰਨ ਲੱਗ ਪਿਆ ਇਲਾਕੇ ਦੇ ਵਿੱਚ ਕਿੰਨਾ ਕੁ ਮੱਛਾ ਜਿਹੜਾ ਵੇਖਦਾ ਪਿਆ ਇੱਥੇ ਨਸ਼ਾ ਤੇ ਵੇਖੋ ਤੁਹਾਨੂੰ ਪਤਾ ਵਾ ਸਰ ਤੁਸੀਂ ਜਿਆਦਾ ਸਾਡੇ ਨੂੰ ਜਾਣਕਾਰ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਹੀ ਨਸ਼ਾ ਹੈ ਉਹ ਇਹੋ ਜਿਹਾ ਪੰਜਾਬ ਚ ਗਲੀ ਮੁਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ ਸਫਤਰਾ ਜਾਂ ਨਸ਼ਾ ਫਤ ਦੇ ਵੱਲੋਂ ਤਾਂ ਕਿਹਾ ਯਾਰ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ ਸਖਤੀ ਕਰ ਦਿੱਤੀ ਕੀ ਹੈ ਨਸ਼ਾ ਵਿਕਣਾ ਬੰਦੋ ਦੇਖੋ ਜੀ ਇਹ ਇੱਕ ਮੈਂ ਨਹੀਂ ਕਹਿ ਸਕਦਾ ਇੱਕ ਡਰਾਮਾ ਕਹਿ ਸਕਦੇ ਆ ਦੇਖੋ ਪੁਲਿਸ ਨੂੰ ਸਾਰਾ ਪਤਾ ਕਾਉਂਸਲਰਾਂ ਨੂੰ ਸਾਰਾ ਪਤਾ ਪਿੰਡ ਦੇ ਮੋਹਤਬਾਰਾਂ ਨੂੰ ਸਾਰਾ ਪਤਾ ਫੇਰ ਵੇਖ ਕੇ ਜਾਣ ਕੇ ਵੀ ਚੁੱਪ ਗਿਆ ਰਹਿੰਦੇ ਨੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲੋਂ ਦੇਖੋ ਜੀ ਕਾਰਵਾਈ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈ ਬੰਦੀ ਬਣ ਜਾਂਦੀ ਹੈ ਉਹਨਾਂ ਨਾਲ ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ ਕੋਈ ਨਸ਼ੇ ਦਾ ਕੰਮ ਕਰਦਾ ਉਹ ਚੋਂ ਕਿ ਯਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਤੇ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ ਉਹ ਉਹਨਾਂ ਦਾ ਪੱਖ ਰੱਖਦੇ ਨੇ ਮਰਨ ਵਾਲਿਆਂ ਕੋ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ ਨਾ ਉਹਨਾਂ ਆਉਣਾ ਜਾ ਕੇ ਨਾ ਪਰਿਵਾਰ ਦਾ ਛੋਟੇ ਛੋਟੇ ਬੱਚੇ ਆ ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ ਜ਼ਿੰਦਗੀ ਕੀ ਆ ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਆ ਹਾਂ ਜਿੰਦਗੀ ਪਰਿਵਾਰ ਦੀ ਰੋਲ ਜਾਂਦੀ ਆ ਪੁਲਿਸ ਪੁਲਿਸ ਨੇ ਉੱਥੇ ਕਾਰਵਾਈ ਕਰਨੀ ਆ ਉਹਦੀ ਗੱਲ ਸੁਣਨੀ ਜਿੱਦਰੋਂ ਕੁਝ ਹੁੰਦਾ ਤੇ ਜਿੱਥੋਂ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਨੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ ਕੀ ਹੁਣ ਇਸ ਇਲਾਕੇ ਦੇ ਵਿੱਚ ਸਾਡੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਦੇਖੋ ਜੀ ਸਾਡੀ ਤੇ ਬੇਨਤੀ ਹੈ ਹੋਈ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਤਵਾਰ ਕਾਉਂਸਲਰ ਸਰਪੰਚ ਹਰ ਇੱਕ ਪਿੰਡ ਦੇ ਇਹ ਨਹੀਂ ਸਾਡੇ ਪਿੰਡ ਦਾ ਹੀ ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੋਤਾ ਹੋ ਰਹੀਆਂ ਇਹ ਨਹੀਂ ਇੱਕ ਦਿਨ ਦਾ ਹੈ ਗਈ ਆ ਕਹਾਣੀ ਇਹ ਇਹ ਘਰ ਘਰ ਮੌਤ ਹੋ ਰਹੀ ਆ ਸਰ ਜੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ ਪੂਰਨ ਤੌਰ ਤੇ ਜਿਹੜੀ ਆ ਰੋਕામ ਲਗੇ ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ ਅਗਰ ਇਹਦੀ ਮੌਤ ਹੋਈ ਆ ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਏ ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ ਚ ਮਾੜਾ ਚੰਗਾ ਜਿਤਨਾ ਵੀ ਭਾਵੇਂ 100 200 ਕਮਾ ਕੇ ਲਿਆਂਦਾ ਸੀ ਪਰਿਵਾਰ ਦੇ ਲਾਗੇ ਬੈਠਾ ਸੀਗਾ ਬੱਚਿਆਂ ਨੂੰ ਥੋੜਾ ਆਸਰਾ ਹੀ ਪਿਓ ਦਾ ਡਰ ਹੀ ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਿਸ਼ਾਨੀ ਕਰੂਗਾ ਔਰ ਮੌਤ ਨਹੀਂ ਔਰ ਐਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ ਟੀਕੇ ਦਾ ਇਹ ਤੇ ਬਿਲਕੁਲ ਬੰਦੇ ਨੂੰ ਮੰਨ ਲੋ ਕਿ ਜਿਹੜਾ ਵਾ ਮੌਤੇ ਮੂੰਹ ਚ ਲੈ ਜਾਂਦਾ ਜੇ ਠੀਕ ਹੈ